ਮੰਤਰੀ ਦੇ PA ਦੇ ਨੌਕਰ ਦੇ ਘਰੋਂ ਕਰੋੜਾਂ ਰੁਪਏ ਮਿਲੇ ਨੇ। ਨੋਟਾਂ ਦੇ ਨਾਲ ਪੂਰਾ ਘਰ ਭਰਿਆ ਮਿਲਿਆ, ਨੋਟਾਂ ਦੇ ਅੰਬਾਰ ਮਿਲੇ ਨੇ, ਜਿਸ ਨੂੰ ਦੇਖ ਕੇ ਈਡੀ ਵੀ ਹੈਰਾਨ ਰਹਿ ਗਈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਵੀਡੀਓ ਤੁਹਾਨੂੰ ਵੀ ਦਿਖਾਉਂਦੇ ਹਾਂ, ਜਿੱਥੇ ਪੂਰਾ ਘਰ ਹੀ ਨੋਟਾਂ ਦੇ ਨਾਲ ਭਰਿਆ ਹੋਇਆ ਹੈ। ਨੋਟਾਂ ਦੇ ਬੰਡਲ ਜਿਹੜੇ ਨੇ ਉਹ ਘਰ ਦੇ ਵਿੱਚ ਹਰੇਕ ਥਾਂ ਤੇ ਪਏ ਹੋਏ ਮਿਲੇ ਨੇ। ਬੈੱਡਾਂ ਦੇ ਉੱਤੇ, ਬਿਸਤਰੇ ਦੇ ਉੱਤੇ, ਅਲਮਾਰੀਆਂ ਦੇ ਵਿੱਚ ਨੋਟਾਂ ਦੇ ਬੰਡਲ ਮਿਲੇ ਨੇ। ਦੂਜੇ ਪਾਸੇ ਗਹਿਣੇ ਗੱਟੇ ਵੀ ਮਿਲੇ ਨੇ, ਜਿਸ ਨੂੰ ਈਡੀ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦੱਸਿਆ ਜਾ ਰਿਹਾ ਹੈ ਕਿ ਈਡੀ ਨੂੰ ਸੂਚਨਾ ਮਿਲੀ ਸੀ ਕਿ ਭ੍ਰਿਸ਼ਟਾਚਾਰ ਹੋ ਰਿਹਾ ਹੈ ਮੰਤਰਾਲੇ ਦੇ ਵਿੱਚ ਅਤੇ ਇਹ ਸਾਰਾ ਪੈਸਾ ਨੌਕਰਾਂ ਦੇ ਘਰ ਜਾ ਰਿਹਾ ਹੈ, ਜਿਸ ਤੋਂ ਬਾਅਦ ਈਡੀ ਦੇ ਵੱਲੋਂ ਅਚਾਨਕ ਛਾਪੇਮਾਰੀ ਕੀਤੀ ਗਈ, ਰੇਡ ਕੀਤੀ ਗਈ। ਤੜਕਸਾਰ ਦਾ ਸਮਾਂ ਸੀ ਜਦੋਂ ਈਡੀ PA ਦੇ ਨੌਕਰ ਦੇ ਘਰ ਪਹੁੰਚਦੀ ਹੈ। ਮੰਤਰੀ ਦੇ PA ਦੇ ਨੌਕਰ ਦੇ ਘਰ ਜਦੋਂ ਦਾਖਲ ਹੁੰਦੀ ਹੈ ਈਡੀ, ਤਾਂ ਨੌਕਰ ਤਾਂ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ ਕਿ ਆਖਿਰਕਾਰ ਈਡੀ ਕਿੱਥੋਂ ਆ ਗਈ, ਕਿਉਂਕਿ ਇੱਕ 15 ਤੋਂ 20 ਹਜ਼ਾਰ ਦੀ ਨੌਕਰੀ ਕਰਨ ਵਾਲਾ ਨੌਕਰ ਸੀ, ਪਰ ਉਸਦੇ ਘਰੋਂ ਕਰੋੜਾਂ ਰੁਪਏ ਮਿਲਦੇ ਨੇ। ਜਦੋਂ ਛਾਣਬੀਨ ਕੀਤੀ ਜਾਂਦੀ ਹੈ, ਤਲਾਸ਼ੀ ਲਈ ਜਾਂਦੀ ਹੈ ਪੂਰੇ ਘਰ ਦੀ, ਤਾਂ ਪੂਰਾ ਘਰ ਹੀ ਨੋਟਾਂ ਦੇ ਬੰਡਲਾਂ ਦੇ ਨਾਲ ਭਰਿਆ ਹੋਇਆ ਮਿਲਦਾ ਹੈ। ਵੀਡੀਓ ਵੀ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਨੋਟ ਹੀ ਨੋਟ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ ਅਤੇ ਨੋਟ ਗਿਣਨ ਵਾਲੀਆਂ ਮਸ਼ੀਨਾਂ ਵੀ ਘੱਟ ਪੈ ਗਈਆਂ। ਹੁਣ ਤੱਕ ਦੀ ਗਿਣਤੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਕਰੀਬ 30 ਕਰੋੜ ਰੁਪਏ ਨੇ, ਪਰ ਹੁਣ ਮੁੜ ਤੋਂ ਜਿਹੜੀਆਂ ਨਵੀਆਂ ਮਸ਼ੀਨਾਂ ਨੇ ਉਹ ਮੰਗਵਾਈਆਂ ਜਾ ਰਹੀਆਂ ਨੇ ਅਤੇ ਗਿਣਤੀ ਜਿਹੜੀ ਹੈ ਉਹ ਅਜੇ ਤੱਕ ਵੀ ਜਾਰੀ ਹੈ। ਨੌਕਰਾਂ ਦੇ ਘਰ ਸਾਰਾ ਪੈਸਾ ਜਿਹੜਾ ਸੀ ਉਹ ਭੇਜਿਆ ਜਾਂਦਾ ਸੀ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ, ਕਿਉਂਕਿ 15 ਤੋਂ 20 ਹਜ਼ਾਰ ਦੀ ਨੌਕਰੀ ਕਰਨ ਵਾਲਾ ਨੌਕਰ ਤੇ ਉਸਦੇ ਘਰੋਂ ਕਰੋੜਾਂ ਰੁਪਏ ਮਿਲਣਾ ਕੋਈ ਆਮ ਗੱਲ ਨਹੀਂ ਹੈ। ਈਡੀ ਦੇ ਅਧਿਕਾਰੀ ਜਿਹੜੇ ਸਨ ਉਹ ਵੀ ਦੇਖ ਕੇ ਹੈਰਾਨ ਰਹਿ ਗਏ। ਫਿਲਹਾਲ ਈਡੀ ਦੇ ਵੱਲੋਂ ਗਿਣਤੀ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੜਕਸਾਰ ਦਾ ਸਮਾਂ ਸੀ ਜਦੋਂ ਈਡੀ ਨੌਕਰ ਦੇ ਘਰ ਪਹੁੰਚਦੀ ਹੈ। ਕੁਝ ਦਿਨ ਪਹਿਲਾਂ ਜਦੋਂ ਪੀਐਮ ਮੋਦੀ ਝਾਰਖੰਡ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ ਤਾਂ ਉਹਨਾਂ ਨੇ ਭ੍ਰਿਸ਼ਟਾਚਾਰ ਦਾ ਮੁੱਦਾ ਉਠਾਇਆ ਸੀ ਤੇ ਇਹ ਕਾਰਵਾਈ ਉਹਨਾਂ ਦੀ ਰੈਲੀ ਤੋਂ ਕੁਝ ਦਿਨ ਬਾਅਦ ਹੀ ਹੋਈ ਹੈ। ਝਾਰਖੰਡ ਦੇ ਰਾਂਚੀ ਦੇ ਵਿੱਚ ਇੱਕ ਮੰਤਰੀ ਦੇ PA ਦੇ ਨੌਕਰ ਦੇ ਘਰ ਰੇਡ ਕੀਤੀ ਗਈ ਹੈ, ਜਿੱਥੇ ਨੋਟਾਂ ਦੇ ਅੰਬਾਰ ਜਿਹੜੇ ਨੇ ਉਹ ਮਿਲੇ ਨੇ। ਵੱਡੀ ਮਾਤਰਾ ਦੇ ਵਿੱਚ ਨਕਦੀ ਮਿਲੀ ਹੈ। ਭਾਜਪਾ ਸਾਂਸਦ ਨਿਸ਼ੀਕਾਂਤ ਦੁਬੇ ਨੇ ਇਸ ਮੁੱਦੇ ਤੇ ਕਾਂਗਰਸ ਦੇ ਉੱਤੇ ਹਮਲਾ ਵੀ ਕੀਤਾ ਹੈ। ਗਿਣਤੀ ਹੋਣ ਦਿਓ, ਇਹ ਗਿਣਤੀ 50 ਕਰੋੜ ਤੱਕ ਵੀ ਪਹੁੰਚ ਸਕਦੀ ਹੈ। ਪੂਰੀ ਝਾਰਖੰਡ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਡੁੱਬੀ ਹੋਈ ਹੈ, ਤਾਂ ਲਗਾਤਾਰ ਸ਼ਬਦੀ ਹਮਲੇ ਜਿਹੜੇ ਨੇ ਉਹ ਸਿਆਸੀ ਪਾਰਟੀਆਂ ਦੇ ਵੱਲੋਂ ਕਾਂਗਰਸ ਦੇ ਉੱਤੇ ਕੀਤੇ ਜਾ ਰਹੇ ਨੇ। ਕਾਂਗਰਸ ਦੇ ਇੱਕ ਸੰਸਦ ਮੈਂਬਰ ਤੋਂ 350 ਕਰੋੜ ਰੁਪਏ ਦੀ ਨਕਦੀ ਵੀ ਬਰਾਮਦ ਹੋਈ ਸੀ। ਪਿਛਲੇ ਸਾਲ ਦਸੰਬਰ ਦੇ ਵਿੱਚ ਝਾਰਖੰਡ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਨਕਦੀ ਬਰਾਮਦ ਹੋਈ ਸੀ। IT ਨੇ ਕਾਂਗਰਸ ਦੇ ਰਾਜ ਸਭਾ ਮੈਂਬਰ ਅਤੇ ਕਾਰੋਬਾਰ ਧੀਰਜ ਸਾਹੂ ਦੇ ਘਰੋਂ 350 ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਕਰ ਲਈ ਸੀ। ਆਲਮਗੀਰ ਆਲਮ ਪਾਕੁੜ ਵਿਧਾਨ ਸਭਾ ਤੋਂ 4 ਵਾਰ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਨੇ, ਜਿਨ੍ਹਾਂ ਦੇ PA ਦੇ ਨੌਕਰ ਦੇ ਘਰੋਂ ਹੁਣ ਕਰੋੜਾਂ ਰੁਪਏ ਬਰਾਮਦ ਹੋਏ ਨੇ। ਇਸ ਸਮੇਂ ਰਾਜ ਸਰਕਾਰ ਦੇ ਵਿੱਚ ਸੰਸਦੀ ਮਾਮਲਿਆਂ ਅਤੇ ਪੇਂਡੂ ਵਿਕਾਸ ਉਹ ਮੰਤਰੀ ਨੇ। ਇਸ ਤੋਂ ਪਹਿਲਾਂ ਆਲਮਗੀਰ ਆਲਮ 20 ਅਕਤੂਬਰ 2006 ਤੋਂ 12 ਦਸੰਬਰ 2009 ਤੱਕ ਝਾਰਖੰਡ ਵਿਧਾਨ ਸਭਾ ਦੇ ਸਪੀਕਰ ਵੀ ਰਹਿ ਚੁੱਕੇ ਨੇ। ਦੱਸ ਦਈਏ ਕਿ ਸਿਆਸਤ ਤੋਂ ਬਾਅਦ ਆਲਮਗੀਰ ਨੇ ਸਰਪੰਚ ਦੀ ਚੋਣ ਜਿੱਤ ਕੇ ਸਿਆਸਤ ਦੇ ਵਿੱਚ ਐਂਟਰੀ ਕੀਤੀ ਸੀ। ਉਹ 2000 ਦੇ ਵਿੱਚ ਪਹਿਲੀ ਵਾਰ ਵਿਧਾਇਕ ਬਣੇ ਸਨ ਅਤੇ ਉਦੋਂ ਤੋਂ ਹੁਣ ਤੱਕ 4 ਵਾਰ ਵਿਧਾਇਕ ਬਣ ਚੁੱਕੇ ਨੇ ਆਲਮਗੀਰ ਆਲਮ। ਅਤੇ ਹੁਣ ਉਹਨਾਂ ਦੇ PA ਦੇ ਨੌਕਰ ਦੇ ਘਰੋਂ ਕਰੋੜਾਂ ਰੁਪਏ ਜਦੋਂ ਮਿਲਦੇ ਨੇ ਤਾਂ ਹਰ ਕੋਈ ਹੀ ਹੱਕਾ ਬੱਕਾ ਰਹਿ ਗਿਆ। ਦੂਜੇ ਪਾਸੇ ਮੰਤਰੀ ਦੇ ਸਾਹ ਸੁੱਕ ਗਏ ਅਤੇ ਹੁਣ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਸਾਰੇ ਪੈਸੇ ਲੈ ਲਏ ਗਏ ਨੇ, ਸਾਰੇ ਗਹਿਣੇ ਗੱਟੇ ਲੈ ਲਏ ਗਏ ਨੇ, ਕਿਉਂਕਿ ਪੂਰੇ ਘਰ ਦੇ ਵਿੱਚੋਂ ਨੋਟਾਂ ਦੇ ਬੰਡਲ ਜਿਹੜੇ ਨੇ ਉਹ ਮਿਲੇ ਨੇ, ਬੈੱਡ ਦੇ ਉੱਪਰੋਂ, ਬਿਸਤਰੇ ਦੇ ਵਿੱਚੋਂ ਅਤੇ ਇੱਥੋਂ ਤੱਕ ਕਿ ਅਲਮਾਰੀ ਦੇ ਵਿੱਚੋਂ, ਤੇ ਦੂਜੇ ਪਾਸੇ ਗਹਿਣੇ ਗੱਟੇ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ। ਦੱਸਦੀ ਹੈ ਕਿ ਜਦੋਂ ਪੁਲਿਸ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ ਤਾਂ ਪੁਲਿਸ ਵੀ ਹੱਕੀ ਬੱਕੀ ਰਹਿ ਗਈ, ਕਿਉਂਕਿ ਬਹੁਤ ਸਾਰੇ ਪੁਲਿਸ ਅਧਿਕਾਰੀ ਜਿਹੜੇ ਹੁੰਦੇ ਨੇ ਉਹ ਮੰਤਰੀਆਂ ਦੇ ਨਾਲ ਮਿਲੇ ਹੁੰਦੇ ਨੇ। ਤਾਂ ਜਦੋਂ ਇਹ ਖਬਰ ਸਾਰਿਆਂ ਨੂੰ ਮਿਲਦੀ ਹੈ, ਕਿਉਂਕਿ ਤੜਕਸਾਰ ਈਡੀ ਨੇ ਅਚਾਨਕ ਰੇਡ ਕੀਤੀ ਸੀ ਮੰਤਰੀ ਦੇ PA ਦੇ ਨੌਕਰ ਦੇ ਘਰ ਅਤੇ ਕਿਸੇ ਨੂੰ ਵੀ ਇਸ ਬਾਬਤ ਜਾਣਕਾਰੀ ਨਹੀਂ ਸੀ, ਤੇ ਜਦੋਂ ਪੁਲਿਸ ਨੂੰ ਜਾਣਕਾਰੀ ਮਿਲੀ ਅਤੇ ਹੋਰ ਲੋਕਾਂ ਨੂੰ, ਹੋਰ ਮੰਤਰੀਆਂ ਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਈਡੀ ਇੱਥੇ ਕਿੱਥੋਂ ਪਹੁੰਚ ਗਈ। ਦਰਅਸਲ ਇੱਕ ਰਿਸ਼ਵਤ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਸੀ, ਪਰ ਜਦੋਂ ਈਡੀ ਨੂੰ ਸੂਚਨਾ ਮਿਲਦੀ ਹੈ ਕਿ ਭ੍ਰਿਸ਼ਟਾਚਾਰ ਚੱਲ ਰਿਹਾ ਹੈ ਆਲਮਗੀਰ ਆਲਮ ਦੇ ਮੰਤਰਾਲੇ ਦੇ ਵਿੱਚ, ਤਾਂ ਉਸ ਤੋਂ ਬਾਅਦ PA ਦੇ ਨੌਕਰ ਦੇ ਘਰ ਰੇਡ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਅਜੇ ਉਹ ਟਿਕਾਣਿਆਂ ਤੇ ਰੇਡ ਜਿਹੜੀ ਹੈ ਉਹ ਹੋਵੇਗੀ ਅਤੇ ਈਡੀ ਦੀ ਇਹ ਜਾਂਚ ਜਿਹੜੀ ਹੈ ਅਜੇ ਜਾਰੀ ਹੈ ਤੇ ਗਿਣਤੀ ਵੀ ਨੋਟਾਂ ਦੀ ਕੀਤੀ ਜਾ ਰਹੀ ਹੈ। ਤੁਹਾਨੂੰ ਫਿਲਹਾਲ ਵੀਡੀਓ ਦਿਖਾਉਂਦੇ ਹਾਂ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.